ਤੁਹਾਨੂੰ ਸਭ ਨੂੰ ਪਤਾ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਜਿਹੜੀਆਂ ਉਹ ਚੌਦਾਂ ਤਰੀਕ ਨੂੰ ਉਹਦੀਆਂ ਵੋਟਾਂ ਪੈਣੀਆਂ। ਉਦੋਂ ਦੀ ਪਹਿਲੀ ਪ੍ਰਕਿਰਿਆ ਜਿਹੜੀ ਪੇਪਰ ਦਾਖਲ ਕਰਨ ਦੀ, ਇਤਰਾਜ਼ ਲੱਗਣ ਦੀ, ਉਹ ਪੰਜਾਬ ਦੇ ਵਿੱਚ ਜਿਹੜੀ ਕੰਪਲੀਟ ਹੋ ਗਈ ਹੈ। ਅੱਜ ਸ਼ਾਮ ਤੱਕ ਜਿਹੜੇ ਵਿਅਕਤੀਆਂ ਨੇ ਇਲੈਕਸ਼ਨ ਨਹੀਂ ਲੜਨੀ ਜਾਂ ਜਿਹੜੇ ਕਵਰਿੰਗ ਕੈਂਡੀਡੇਟ ਹੋਣਗੇ, ਉਹ ਆਪਣੇ ਪੇਪਰ ਜਿਹੜੇ ਆ ਵਾਪਸ ਲੈਣਗੇ ਔਰ ਕੱਲ ਤੋਂ ਬਕਾਇਦਾ ਜਿਹੜੀ ਆ ਉਮੀਦਵਾਰ ਸਾਰੀਆਂ ਪਾਰਟੀਆਂ ਦੇ ਆਪੋ ਆਪਣੀ ਚੋਣ ਮੁਹਿੰਮ ਨੂੰ ਜਿਹੜਾ ਬਕਾਇਦਾ ਸ਼ੁਰੂ ਕਰ ਦੇਣਗੇ। ਅੱਜ ਸ਼ਾਮ ਨੂੰ ਹੀ ਚੋਣ ਨਿਸ਼ਾਨ ਜੇ ਕੋਈ ਆਜ਼ਾਦ ਉਮੀਦਵਾਰ ਹੋਊਗਾ, ਉਹਨੂੰ ਵੀ ਜਿਹੜਾ ਮਿਲ ਜਾਣਾ। ਮੈਂ ਜਿਹੜੀ ਗੱਲ ਤੁਹਾਡੇ ਰਾਹੀਂ ਕਰਨੀ ਚਾਹੁੰਦਾ ਸੀਗਾ, ਮੈਂ ਖੁਦ ਵੀ ਆਪਣੇ ਪਿੰਡ ਜਗਦੇਵ ਕਲਾਂ ਦਾ ਸਰਪੰਚ ਰਿਹਾ। ਆਪਣੀ ਜ਼ਿੰਦਗੀ ਦੇ ਵਿੱਚ ਜਿੰਨੀਆਂ ਬਲਾਕ ਸੰਮਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ, ਸਰਪੰਚਾਂ ਪੰਚਾਂ ਦੀਆਂ ਇਲੈਕਸ਼ਨਾਂ ਦੇਖੀਆਂ, ਪਹਿਲੀ ਵਾਰ ਆਮ ਆਦਮੀ ਪਾਰਟੀ ਦੇ ਰਾਜ ਦੇ ਵਿੱਚ ਪਹਿਲੀ ਵਾਰ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਕੁਝ ਦੋ ਚਾਰ ਪੰਜਾਬ ਦੇ ਵਿੱਚ ਛੋਟੀਆਂ-ਮੋਟੀਆਂ ਘਟਨਾਵਾਂ ਨੂੰ ਛੱਡ ਕੇ ਬਾਕੀ ਚੋਣ ਪ੍ਰਕਿਰਿਆ ਜਿਹੜੀ ਹੈ ਪੂਰੀ ਸ਼ਾਂਤਮਈ ਢੰਗ ਦੇ ਨਾਲ ਹਰ ਬੰਦੇ ਨੂੰ ਡੈਮੋਕ੍ਰੇਸੀ, ਹਰ ਬੰਦੇ ਨੂੰ ਵੋਟ ਪਾਉਣ ਤੇ ਵੋਟ ਲਈ ਉਮੀਦਵਾਰ ਬਣਨ ਦਾ ਪੂਰਾ ਅਧਿਕਾਰ ਦਿੱਤਾ। ਜਿਸ ਤਰ੍ਹਾਂ ਪੰਜਾਬ ਦੇ ਇਤਿਹਾਸ ਦੇ ਵਿੱਚ ਰਿਹਾ, ਸਾਡੀ ਪਾਰਟੀ ਤਾਂ ਪਹਿਲੀ ਵਾਰ ਇਹ ਇਲੈਕਸ਼ਨ ਲੜੀ ਹੈ। ਪਹਿਲੀ ਵਾਰ ਹੀ ਸਾਡੀ ਪਾਰਟੀ ਦੇ ਸਰਪੰਚ ਪੰਚ ਬਣੇ ਸੀ, ਪਹਿਲੀ ਵਾਰ ਹੀ ਹੁਣ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਲੜੇ ਆ। ਪਰ ਜਿੱਥੇ ਕੁਝ ਘਟਨਾਵਾਂ ਹੋਈਆਂ, ਜਿਸ ਤਰ੍ਹਾਂ ਪੰਜਾਬ ਦੇ ਅੰਦਰ ਕਾਂਗਰਸ ਤੇ ਅਕਾਲੀਆਂ ਨੇ ਧੱਕੇਸ਼ਾਹੀ ਤੇ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ, ਜੋ ਉਹਨਾਂ ਦੀ ਇਹਨਾਂ ਇਲੈਕਸ਼ਨਾਂ ਵਿੱਚ ਪਰੰਪਰਾ ਰਹੀ ਹੈ, ਉਹਨੂੰ ਇਸ ਇਲੈਕਸ਼ਨ ਦੇ ਵਿੱਚ ਵੀ ਉਹਨਾਂ ਨੇ ਕੁਝ ਥਾਵਾਂ ਤੇ ਹੁੱਲੜਬਾਜ਼ੀ ਕੀਤੀ, ਗੁੰਡਾਗਰਦੀ ਕੀਤੀ। ਬੀਤੇ ਕੱਲ ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦੇ ਪਿੰਡ ਭਿੰਡੀ ਸੈਦਾਂ ਦੇ ਵਿੱਚ ਜਿਸ ਤਰ੍ਹਾਂ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਲਖਵਿੰਦਰ ਸਿੰਘ ਲੱਖਾ, ਇੱਕ ਸੰਮਤੀ ਦੇ ਉਮੀਦਵਾਰ, ਸਾਡੇ ਤਿੰਨ ਚਾਰ ਹੋਰ ਪਾਰਟੀ ਵਰਕਰ ਸੀਗੇ, ਪੰਜ ਜਾਣੇ। ਜਿਸ ਢੰਗ ਨਾਲ ਕਾਂਗਰਸ ਆਈ ਦੇ ਵਰਕਰਾਂ ਨੇ ਗੋਲੀ ਚਲਾਈ, ਜਿਸ ਢੰਗ ਦੇ ਨਾਲ ਉਹਨਾਂ ਨੂੰ ਰਵਾਇਤੀ ਹਥਿਆਰਾਂ ਨਾਲ ਵੱਢਿਆ, ਉਹ ਸਾਰੇ ਦੇ ਸਾਰੇ ਅਮਨਦੀਪ ਹਸਪੀਟਲ ਦੇ ਵਿੱਚ ਜਿਹੜੇ ਦਾਖਲ ਨੇ। ਹੋਰ ਵੀ ਕਈ ਥਾਵਾਂ ਤੇ ਇਹਨਾਂ ਨੇ ਕੋਸ਼ਿਸ਼ ਕੀਤੀ, ਕਿਉਂਕਿ ਇਹਨਾਂ ਨੂੰ ਐਂ ਲੱਗਦਾ ਕਿ ਜਿੱਦਾਂ ਧੱਕੇਸ਼ਾਹੀ ਕਰਕੇ, ਜਿੱਦਾਂ ਡਰਾ ਧਮਕਾ ਕੇ ਅਸੀਂ ਇਹ ਇਲੈਕਸ਼ਨਾਂ ਜਿਹੜੀਆਂ ਜਿੱਤ ਲਾਂਗੇ। ਔਰ ਉਹਨਾਂ ਦੀ ਕਈ ਸੋਚ ਜਿਹੜੀ ਹੈ ਉਹ ਵੀ ਬਹੁਤ ਨੀਵੇਂ ਲੈਵਲ ਦੀ ਸਾਹਮਣੇ ਆਈ। ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਕਿ ਇੱਕ ਐਮਐਲਏ ਦਾ, ਐਮਪੀ ਦਾ ਮੁੰਡਾ ਕਹਿ ਰਿਹਾ ਕਿ ਜਿਹੜਾ ਆਪ ਦਾ ਐਮਐਲਏ ਆ ਸਾਡੇ ਪੈਰਾਂ 'ਚ ਬਹਿੰਦਾ ਰਿਹਾ, ਸਾਡੇ ਘਰ ਆ ਕੇ ਬਹਿੰਦਾ ਰਿਹਾ। ਹੁਣੇ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ, ਕੁਲਬੀਰ ਸਿੰਘ ਜੀਰਾ ਜਿਹੜੇ ਐਕਸ ਐਮਐਲਏ, ਉਹਨਾਂ ਦੀ ਇੱਕ ਵੀਡੀਓ ਹੈ, ਤੋਂ ਕਿੱਡੇ ਮਾਣ ਦੇ ਨਾਲ ਉਹ ਕਹਿ ਰਹੇ ਆ ਕਿ ਇਹ ਤਾਂ ਗੁੰਡਾਗਰਦੀ ਜਿੰਨੀ ਆਹ ਕੀਤੀ ਆ ਇਹਨਾਂ ਕੋਲ ਤਾਂ ਹੁੰਦੀ ਨਹੀਂ। ਇਹ ਤੁਸੀਂ ਸੁਣੋ,
ਪੰਦਰਾਂ ਮਿੰਟਾਂ 'ਚ ਸਰਕਾਰ ਦੇ ਘਰੋਂ ਜਾ ਕੇ ਵੀ ਫਾਈਲਾਂ ਭਰ ਲਿਆਉਂਦੇ ਤੁਸੀਂ। ਮੈਂ ਭਰਾਉਂਦਾ ਹੀ ਰਿਹਾ,
ਆਹ ਦੇਖ ਲਓ,
ਗਾਂਹ ਵੀ ਭਰਾਉਣੀਆਂ ਨੇ। ਠੀਕ ਹੈ ਜਨਾਬ, ਕੰਮ ਤਾਂ ਇਹਨਾਂ ਨੇ ਸ਼ੁਰੂ ਕੀਤਾ ਹੈ। ਤੇ ਕੀਤਾ ਭਾਈ, ਇਹਨੇ ਤੇ ਕਦੋਂ ਕਹਿੰਦਾ ਮੈਂ ਮੈਂ ਕੰਮ ਅਜੇ ਸਿੱਖੀ, ਮੇਰੇ ਤਰ੍ਹਾਂ ਸਿੱਖੀ ਨਹੀਂ, ਤੇਰੇ ਤਰ੍ਹਾਂ ਨਹੀਂ ਸਿੱਖੀ।
ਦੇਖੋ ਕੀ ਕਹਿ ਰਿਹਾ। ਕਹਿੰਦਾ ਮੈਂ ਤੇ ਆਪਣੇ ਘਰ ਸਾਰੀਆਂ ਫਾਈਲਾਂ ਮੰਗਾ ਲੈਂਦਾ ਸੀ ਤੇ ਜਿਹੜੇ ਜਿਹੜੇ ਬੰਦੇ ਕਾਂਗਰਸ ਪਾਰਟੀ ਦੇ ਉਹਨਾਂ ਦੇ ਪੇਪਰ ਰਹਿ ਜਾਂਦੇ, ਬਾਕੀਆਂ ਸਭ ਦੇ ਉਡਾ ਦਿੰਦੇ ਸੀਗੇ। ਇਹਨਾਂ ਨੇ ਤਾਂ ਕਹਿੰਦਾ ਕੀਤਾ ਹੀ ਕੋਈ ਨਹੀਂ। ਸਾਡਾ ਸਰ ਕੋਈ ਏਦਾਂ ਦਾ ਨਿਸ਼ਾਨਾ ਨਹੀਂ ਹੈ। ਸਾਡੀ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਏਦਾਂ ਦੀ ਘਟਨਾ ਨਹੀਂ ਕੀਤੀ ਕਿ ਜਿੱਥੇ ਫਾਈਲਾਂ ਚੁੱਕ ਕੇ ਆਪਣੇ ਘਰੀਂ ਖੜੀਆਂ ਹੋਣ, ਜਿੱਥੇ ਕਿਤੇ ਮਾਝੇ ਦਾ ਕਹਿੰਦੇ ਆ, ਕਿਤੇ ਵੀ ਤੁਸੀਂ ਦੱਸ ਦਿਓ ਇੱਕ ਦੋ ਜਗ੍ਹਾ ਛੱਡ ਕੇ। ਉਲਟ ਕੀ ਆ ਕਿ ਇਹਨਾਂ ਕੋਲ ਉਮੀਦਵਾਰ ਨਹੀਂ ਸੀਗੇ, ਕਾਂਗਰਸ ਤੇ ਅਕਾਲੀਆਂ ਕੋਲ ਉਮੀਦਵਾਰ ਨਹੀਂ ਸੀ ਹੈਗੇ। ਇਸ ਕਰਕੇ ਝੂਠੇ ਦੋਸ਼ ਲਾਉਣੇ ਕਿ ਇਹ ਤਾਂ ਜੀ ਗੁੰਡਾਗਰਦੀ ਆ ਜੀ, ਇਹ ਏਦਾਂ ਹੈ ਜੀ। ਤੁਹਾਡੇ ਤੋਂ ਪਤਾ ਨਹੀਂ ਕਈ ਬੰਦੇ ਬਹੁਤ ਪੁਰਾਣੇ ਮੀਡੀਆ ਦੇ ਨਾਲ ਜੁੜੇ ਆ, ਡੇਰਾ ਬਾਬਾ ਨਾਨਕ ਦੇ ਵਿੱਚ ਸਰਪੰਚਾਂ ਦੀ ਇਲੈਕਸ਼ਨ, ਪਚਾਨਵੇਂ ਪਰਸੈਂਟ ਸਰਪੰਚ ਜਿਹੜੇ ਉਹਨਾਂ ਦੀ ਸਰ ਲਿਸਟ ਉਦਾਂ ਲੱਗ ਜਾਂਦੀ ਸੀ ਜਦੋਂ ਸੁੱਖੀ ਰੰਧਾਵਾ ਜੀ ਤੇ ਅਕਾਲੀ ਦਲ ਦਾ ਉੱਥੇ ਰਾਜ ਸੀਗਾ। ਇਲੈਕਸ਼ਨ ਨਹੀਂ ਹੋਣ ਦਿੰਦੇ, ਡੈਮੋਕ੍ਰੇਸੀ ਖਤਮ, ਕਹਿੰਦੇ ਤੁਸੀਂ ਇਲੈਕਸ਼ਨ ਨਹੀਂ ਲੜ ਸਕਦੇ। ਪਹਿਲੀ ਵਾਰ ਹੈ ਸਰ, ਹਰ ਬੰਦੇ ਨੂੰ ਕਿਹਾ ਇਲੈਕਸ਼ਨ ਲੜੋ, ਇਲੈਕਸ਼ਨ ਦੇ ਵਿੱਚ ਇਮਤਿਹਾਨ ਹੋਊਗਾ। ਸਾਡੇ ਕੋਲ ਇੱਕ ਸਾਲ ਪਿਆ ਯਾਰ, ਅਸੀਂ ਇੰਨਾ ਕੰਮ ਕੀਤਾ, ਅਸੀਂ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਮੰਗਾਂਗੇ। ਅਸੀਂ ਜੋ ਕੰਮ ਕੀਤਾ ਚਾਰ ਸਾਲ, ਪੌਣੇ ਚਾਰ ਸਾਲ, ਉਹਦੇ ਆਧਾਰ ਤੇ ਵੋਟਾਂ ਮੰਗਾਂਗੇ। ਇਹ ਕੀ ਕਹਿੰਦੇ ਆ? ਇਹ ਕਹਿੰਦੇ ਗੁੰਡਾਗਰਦੀ ਦੇ ਨਾਲ। ਇਹ ਕਹਿੰਦੇ ਆ ਕਿ ਇਹ ਕਿੱਦਾਂ ਹੋ ਗਿਆ ਜੀ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਤੇ ਸਾਡੇ ਬਣਦੇ ਸੀ, ਸਰਪੰਚ ਤੇ ਸਾਡੇ ਬਣਦੇ ਸੀ, ਐਮਐਲਏ ਤਾਂ ਇਹੀ ਬਣਦੇ ਸੀਗੇ, ਇਹ ਕਿੱਥੋਂ ਆ ਗਏ ਜੀ ਆਮ ਆਦਮੀ ਪਾਰਟੀ ਵਾਲੇ? ਇਹ ਪੰਜਾਬ ਚੋਂ ਆਏ ਆ, ਇਹ ਲੋਕਾਂ ਦੇ ਚੁਣੇ ਆ, ਲੋਕਾਂ ਦੇ ਹੁਣ ਚੁਣਨੇ ਆ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਅੱਜ ਸ਼ਾਮ ਤੱਕ ਪੇਪਰ ਵਾਪਸੀ ਤੋਂ ਬਾਅਦ ਤੁਹਾਨੂੰ ਪਤਾ ਲੱਗ ਜੂ ਕਿ ਟੋਟਲ ਕਿੰਨੇ ਉਮੀਦਵਾਰ ਆਮ ਆਦਮੀ ਪਾਰਟੀ ਦੇ, ਕਾਂਗਰਸ ਦੇ, ਅਕਾਲੀ ਦਲ ਦੇ, ਬੀਜੇਪੀ ਦੇ, ਜਿਹਨੇ ਜਿਹਨੇ ਵੀ ਇਲੈਕਸ਼ਨ ਲੜੀ ਹੈ, ਆਜ਼ਾਦ ਉਮੀਦਵਾਰ ਕਿੰਨੇ ਜਿਹੜੇ ਰਹਿ ਜਾਣਗੇ। ਸ਼ਾਮ ਨੂੰ ਤੁਹਾਨੂੰ ਚੋਣ ਕਮਿਸ਼ਨ ਦੀ ਜਿਹੜੀ ਲਿਸਟ ਆ ਜਾਣੀ ਹੈ ਔਰ ਤੁਸੀਂ ਦੇਖਿਓ ਕਿ ਇੰਨੇ ਉਮੀਦਵਾਰ ਇਲੈਕਸ਼ਨ ਲੜੇ, ਕਿਸੇ ਦਾ ਕੋਈ ਪੇਪਰ ਨਹੀਂ ਰੱਦ ਹੋਇਆ, ਕੁਛ ਨਹੀਂ ਹੋਇਆ। ਸਾਡੇ ਹਲਕਿਆਂ ਦੇ ਵਿੱਚ ਅਸੀਂ ਤਾਂ ਗਏ ਹੀ ਨਹੀਂ ਯਾਰ, ਅਸੀਂ ਤਾਂ ਕਿਹਾ ਦਾਖਲ ਕਰਾਓ, ਜਿੰਨੇ ਵੀ ਪਰਚੇ ਕਰਾਉਣੇ ਆ ਕਰਾਓ, ਜਿਹਦੇ ਕੋਈ ਇਤਰਾਜ਼ ਨਹੀਂ ਇੱਕ ਦੂਜੇ ਦੇ ਉੱਤੇ ਇਤਰਾਜ਼ ਲਾਓ, ਜੇ ਕਿਸੇ ਦਾ ਕੋਈ ਇਤਰਾਜ਼ ਸਹੀ ਹੋਊ ਤੇ ਆਪੇ ਰਿਟਰਨਿੰਗ ਅਫਸਰ ਨੇ ਵੇਖ ਲੈਣਾ ਕਿ ਸਹੀ ਹੈ ਕਿ ਨਹੀਂ ਸਹੀ। ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਚੌਦਾਂ ਤਰੀਕ ਤੱਕ ਇਹ ਜਿਹੜੀ ਚੋਣ ਪ੍ਰਕਿਰਿਆ, ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਇਸ ਚੋਣ ਪ੍ਰਕਿਰਿਆ ਨੂੰ ਸ਼ਾਂਤਮਈ ਢੰਗ ਦੇ ਨਾਲ ਨੇਪਰੇ ਲਾਊਗੀ। ਹਰ ਪੰਜਾਬ ਦੇ ਵਾਸੀ ਨੂੰ ਜਿਹਦੀ ਵੋਟ ਹੈ ਉਹਨੂੰ ਵੋਟ ਪਾਉਣ ਦਾ ਪੂਰਾ ਅਧਿਕਾਰ ਹੈ, ਪੋਲਿੰਗ ਬੂਥ ਤੱਕ ਜਾਣ ਦਾ ਅਧਿਕਾਰ ਹੈ। ਪਰ ਇੱਕ ਗੱਲ ਪੱਕੀ ਹੈ ਕਿ ਜਿਹੜੇ ਬੰਦੇ ਆਪਣੀ ਆਦਤ ਅਨੁਸਾਰ, ਜਿਹੜੇ ਬੰਦੇ ਪਿਛਲੇ ਕਈ ਸਾਲਾਂ ਤੋਂ ਗੁੰਡਾਗਰਦੀ ਕਰਦੇ ਆਏ, ਸਰ ਗੁੰਡਾਗਰਦੀ ਨਹੀਂ ਹੋਣ ਦਿਆਂਗੇ, ਭਾਵੇਂ ਜੋ ਮਰਜ਼ੀ ਹੋ ਜੇ। ਚਾਹੇ ਉਹ ਕੋਈ ਬੜੇ ਤੋਂ ਬੜਾ ਕਾਂਗਰਸੀ ਲੀਡਰ ਹੋਵੇ, ਬੜੇ ਤੋਂ ਬੜਾ ਕੋਈ ਅਕਾਲੀ ਲੀਡਰ ਹੋਵੇ, ਗੁੰਡਾਗਰਦੀ ਨਹੀਂ ਹੋਣ ਦੇਵਾਂਗੇ। ਸ਼ਾਂਤਮਈ ਇਲੈਕਸ਼ਨ ਕਰਾ ਕੇ ਚੌਦਾਂ ਤਰੀਕ ਨੂੰ ਪੰਜਾਬ ਦੇ ਬਲਾਕ ਸੰਮਤੀ ਮੈਂਬਰ ਤੇ ਪੰਜਾਬ ਦੀ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਆ ਉਹ ਚੋਣ ਕਰਾਂਗੇ। ਕਾਂਗਰਸੀ ਮਤ ਸਮਝਣ ਕਿ ਬੂਥਾਂ ਦੇ ਉੱਤੇ, ਪੋਲਿੰਗ ਬੂਥਾਂ ਦੇ ਉੱਤੇ ਜਾਂ ਬਾਹਰ ਉਹ ਚੌਦਾਂ ਤਰੀਕ ਨੂੰ ਕੋਈ ਗੜਬੜ ਕਰ ਲੈਣਗੇ, ਇਦਾਂ ਦੀ ਸਰ ਗੜਬੜ ਨਹੀਂ ਹੋਣੀ ਕੋਈ। ਉਹ ਧਿਆਨ ਰੱਖਣ ਕਿ ਹੁਣ ਕਾਂਗਰਸ ਤੇ ਅਕਾਲੀਆਂ ਦਾ ਰਾਜ ਨਹੀਂ, ਇਸ ਵੇਲੇ ਆਮ ਆਦਮੀ ਪਾਰਟੀ ਦਾ ਰਾਜ ਹੈ। ਤੇ ਆਮ ਆਦਮੀ ਪਾਰਟੀ ਨੇ ਕਦੀ ਕਿਸੇ ਇਲੈਕਸ਼ਨ ਦੇ ਵਿੱਚ ਕੋਈ ਧੱਕਾ ਨਹੀਂ ਕੀਤਾ, ਕੋਈ ਗੁੰਡਾਗਰਦੀ ਨਹੀਂ ਕੀਤੀ। ਹਰ ਬੰਦਾ ਆਪਣੀ ਵੋਟ ਪਾਉਂਦਾ, ਐਰਕਾ ਵੀ ਵੋਟ ਪਾਊਗੀ, ਸ਼ਾਂਤਮਈ ਢੰਗ ਨਾਲ ਵੋਟਾਂ ਪੈਣਗੀਆਂ, ਸ਼ਾਂਤਮਈ ਢੰਗ ਨਾਲ ਚੋਣ ਹੋਊਗੀ। ਜਿਹੜਾ ਜਿਹੜਾ ਬੰਦਾ ਜਿਹਦੇ ਜਿਹਦੇ ਅੱਜ ਪੇਪਰ ਰਹਿ ਜਾਣੇ ਆ, ਹਰ ਬੰਦਾ ਆਪਣੀ ਇਲੈਕਸ਼ਨ ਲੜੇ। ਕਿਸੇ ਦੀ ਇਲੈਕਸ਼ਨ ਦੇ ਵਿੱਚ ਕੋਈ ਰੁਕਾਵਟ ਨਹੀਂ ਪਾਵਾਂਗੇ। ਅਸੀਂ ਸ਼ਰੇਆਮ ਕਹਿੰਦੇ ਆ ਕਿ ਕੋਈ ਰੁਕਾਵਟ ਨਹੀਂ, ਆਓ ਸਭ ਇਲੈਕਸ਼ਨ ਲੜੋ, ਪਿੰਡਾਂ 'ਚ ਜਾਓ, ਪ੍ਰਚਾਰ ਕਰੋ। ਅਸੀਂ ਨਹੀਂ ਏਦਾਂ ਦਾ ਕੰਮ ਕਰਦੇ। ਹਰ ਬੰਦੇ ਨੂੰ ਇਖਤਿਆਰ ਹੈ ਕਿ ਤੁਸੀਂ ਇਲੈਕਸ਼ਨ ਲੜੋ ਸਰ, ਇਲੈਕਸ਼ਨ ਲੜ ਕੇ ਵੋਟਾਂ ਲਓ, ਜਿਹੜਾ ਜਿੱਤ ਗਿਆ ਜਿੱਤ ਗਿਆ, ਜਿਹੜਾ ਹਾਰ ਗਿਆ ਹਾਰ ਗਿਆ, ਪਰ ਗੁੰਡਾਗਰਦੀ ਦਾ ਆਸਰਾ ਨਹੀਂ ਲੈਣਾ, ਗੁੰਡਾਗਰਦੀ ਨਹੀਂ ਕਿਸੇ ਨੂੰ ਕਰਨ ਦੇਣੀ। ਇਹ ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਸੀਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਚੌਦਾਂ ਤਰੀਕ ਨੂੰ ਸ਼ਾਂਤਮਈ ਢੰਗ ਦੇ ਨਾਲ, ਅਮਨ ਅਮਾਨ ਦੇ ਨਾਲ ਵੋਟਾਂ ਪਵਾਊਗੀ। ਜਿਸ ਤਰ੍ਹਾਂ ਪਹਿਲੀ ਇਹ ਪ੍ਰਕਿਰਿਆ ਕੰਪਲੀਟ ਕੀਤੀ ਹੈ, ਇਸੇ ਤਰ੍ਹਾਂ ਬਾਕੀ ਪ੍ਰਕਿਰਿਆ ਜਿਹੜੀ ਪੂਰੀ ਕੰਪਲੀਟ ਹੋਊਗੀ।